ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪਹਿਲਾ ਸ਼ੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰੀ ਗਿਆਨ ਹੈ। ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਹਿਰਾ। ਹਉ ਨਾਮ ਹਰਿ ਕਾ ਸਦਾ ਜਾਚੂੰ, ਦੇ ਪ੍ਰਭ ਧਰਣੀ ਧਰਾ। ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੇ ਸੱਚ ਬਿਨਾ। ਗੁਰਵਾਕ ਨਿਰਮਲ ਸਦਾ ਚਾਨਣ, ਨਿਤ ਸਾਚ ਤੀਰਥ ਮਜਨਾ। ਧਨਾਸਰੀ ਰਾਗ ਵਿੱਚ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ। ਇਸ ਵਿੱਚ ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਤੀਰਥ ਨਾਵਣ ਜਾਓ। ਹੁਣ ਜਿਹੜਾ ਤੀਰਥ ਨਾਵਣ ਜਾਓ ਦਾ ਮਤਲਬ ਹੈ ਕਿ ਤੀਰਥ ਨਾਵਣ ਜਾਣ ਕਿਸ ਨੂੰ ਕਹਿੰਦੇ ਹਨ। ਕਹਿੰਦੇ ਤੀਰਥ ਨਾਵਣ ਜਾਓ ਤੀਰਥ ਨਾਮ ਹੈ। ਜਿਹੜਾ ਤੀਰਥ ਤੇ ਨਹਾਉਣ ਜਾਣਾ ਹੈਗਾ ਉਹ ਤੀਰਥ ਨਾਮ ਹੈਗਾ, ਭਾਵ ਸੱਚ ਦੇ ਗਿਆਨ ਦੀ ਵਿਚਾਰ ਕਰਨ ਨੂੰ ਗੁਰਬਾਣੀ ਤੀਰਥ ਮੰਨਦੀ ਹੈਗੀ ਹੈ। ਤੀਰਥ ਸ਼ਬਦ ਵਿਚਾਰ ਅੰਤਰਿ ਗਿਆਨ ਹੈ, ਜਿਹੜਾ ਆਪਣੇ ਹਿਰਦੇ ਵਿੱਚ ਸ਼ਬਦ ਦੀ ਵਿਚਾਰ ਕਰਨੀ ਹੈ ਉਹਨੂੰ ਤੀਰਥ ਨਹਾਉਣ ਕਿਹਾ ਗਿਆ ਹੈ ਜਾਂ ਤੀਰਥ ਨਾਮ ਕਿਹਾ ਗਿਆ ਹੈ। ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਹਿਰਾ। ਜਿਹੜਾ ਗੁਰ ਗਿਆਨ ਹੈਗਾ, ਸੱਚ ਦਾ ਗਿਆਨ ਹੈ, ਆਪਣੇ ਆਪਣੇ ਆਪੇ ਦਾ ਗਿਆਨ ਹੈਗਾ, ਤੀਰਥ ਸਥਾਨ ਕਿਹਾ ਗਿਆ ਹੈ। ਤੇ ਇੱਥੇ ਸਦਾ ਹੀ ਜਿਹੜਾ ਪੁਰਬ ਰਹਿੰਦਾ, ਜਿਵੇਂ ਦੁਸਹਿਰਾ ਹੈ। ਦੁਸਹਿਰਾ ਦਾ ਮਤਲਬ ਹੀ ਹੈ ਜਦੋਂ ਰਾਵਣ ਨੂੰ ਰਾਮ ਹਰਾਉਂਦਾ ਹੈ ਤਾਂ ਉਹਨੂੰ ਦੁਸਹਿਰਾ ਕਹਿੰਦੇ ਹੈ। ਪਰ ਇੱਥੇ ਜਿਹੜਾ ਰਾਵਣ ਮਨ ਹੈਗਾ ਤੇ ਜਿਹੜਾ ਮਨ ਨੂੰ ਹੈਗਾ ਰੋਜ਼ ਹਰਾਉਣਾ ਹੈਗਾ, ਇਸ ਤਰ੍ਹਾਂ ਇਹ ਦਸਵਾਂ ਪੁਰਬ ਹੈ, ਇਹ ਦੁਸਹਿਰਾ ਹੈ। ਹਿਰਦੇ ਵਿੱਚ ਜਿਹੜਾ ਸ਼ਬਦ ਦੀ ਵਿਚਾਰ ਕਰਨੀ ਹੈ, ਮਨ ਨੂੰ ਹਰਿਆ ਬਾਗ ਕਰਨ ਲਈ ਜਾਂ ਮਨ ਨੂੰ ਖੜਾਓ ਵਿੱਚ ਲਿਆਉਣ ਲਈ ਸ਼ਬਦ ਦੀ ਵਿਚਾਰ ਕਰਨੀ ਹੈ। ਹਉ ਨਾਮ ਹਰ ਕਾ ਸਦਾ ਜਾਚੂੰ, ਦੇ ਪ੍ਰਭ ਧਰਣੀ ਧਰਾ। ਹੇ ਧਰਣੀ ਧਰਾ, ਮੈਂ ਤੇਰੇ ਨਾਮ ਦੀ ਹਮੇਸ਼ਾ ਹੀ ਭੁੱਖ ਰੱਖਦਾ ਹਾਂ ਤੇ ਮੈਨੂੰ ਸਦਾ ਤੂੰ ਸੱਚ ਦਾ ਗਿਆਨ ਦੇਈ ਚੱਲ, ਹਰ ਕਾ ਗਿਆਨ ਦੇਈ ਚੱਲ, ਤੇ ਮੇਰੇ ਅੰਦਰ ਇਹ ਹੀ ਭੁੱਖ ਹੈਗੀ ਆ। ਕਿਉਂਕਿ ਸਾਚੇ ਨਾਮ ਕੀ ਲਾਗੈ ਭੁੱਖ, ਉਤ ਭੁੱਖੇ ਖਾਏ ਚਲੀਏ ਦੁੱਖ। ਕਿਉਂਕਿ ਜਿਹੜੀ ਸਾਚੇ ਨਾਮ ਦੀ ਭੁੱਖ ਲੱਗਣੀ ਹੈਗੀ ਆ, ਉਹਦੇ ਨਾਲ ਜਿਹੜਾ ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਇਸ ਕਰਕੇ ਜਿਹੜੀ ਭੁੱਖ ਹੈਗੀ ਉਹ ਸੱਚ ਦੇ ਨਾਮ ਦੀ ਹੋਣੀ ਬਹੁਤ ਜ਼ਰੂਰੀ ਹੈ। ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੇ ਸੱਚ ਬਿਨਾ।
ਹੁਣ ਇੱਥੇ ਕਿਹਾ ਗਿਆ ਕਿ ਜਿਹੜਾ ਸੰਸਾਰ ਰੋਗੀ ਹੈਗਾ ਤੇ ਨਾਮ ਦਾਰੂ ਹੈਗਾ। ਤੇ ਕਿਉਂਕਿ ਸੰਸਾਰ ਰੋਗੀ ਕਿਉਂ ਹੈ? ਕਿਉਂਕਿ ਸੰਸਾਰ ਕੋਲ ਸੱਚ ਦਾ ਗਿਆਨ ਨਹੀਂ ਹੈ। ਇਸ ਕਰਕੇ ਮਾਇਆ ਦੇ ਪਦਾਰਥਾਂ ਵਿੱਚ ਲੱਗਣ ਕਰਕੇ ਉਹਨਾਂ ਦੀ ਜਿਹੜੀ ਬੁੱਧੀ ਉਹ ਮਲੀਨ ਹੋਈ ਜਾਂਦੀ ਹੈ। ਇਸ ਕਰਕੇ ਸੰਸਾਰ ਰੋਗੀ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਕਿ ਜਿਹੜਾ ਵੀ ਸੰਸਾਰ ਵਿੱਚ ਦਿਸਦਾ ਹੈ ਉਹ ਰੋਗੀ ਹੈ। ਰੋਗੀ ਭਾਵ ਕੀ ਹੈ ਕਿ ਉਹਨੂੰ ਰੋਗ ਹੈਗਾ। ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ। ਸਭ ਤੋਂ ਵੱਡਾ ਜਿਹੜਾ ਰੋਗ ਹੈਗਾ ਉਹ ਹਉਮੈ ਦਾ ਹੈਗਾ ਤੇ ਇਹ ਲੱਗਿਆ ਹੋਇਆ ਹੈ, ਇਹਨਾਂ ਨੂੰ ਚਿੰਬੜਿਆ ਹੋਇਆ ਹੈ। ਪਰ ਜਿਹੜਾ ਸਤਿਗੁਰ ਹੈ, ਜਿਹਨੂੰ ਸੱਚ ਦਾ ਗਿਆਨ ਹੈਗਾ, ਉਹਨੂੰ ਰੋਗ ਨਹੀਂ ਹੈ, ਉਹਨੇ ਆਪਣੇ ਰੋਗ ਦਾ ਨਿਵਾਰਨ ਕਰ ਲਿਆ ਹੈ। ਗੁਰਵਾਕ ਨਿਰਮਲ ਸਦਾ ਚਾਨਣ, ਨਿਤ ਸਾਚ ਤੀਰਥ ਮਜਨਾ। ਜਿਹੜੇ ਗੁਰਵਾਕ, ਜਿਹੜੇ ਗੁਰੂ ਦੇ ਬਚਨ ਹਨ, ਉਹ ਨਿਰਮਲ ਹੈਗੇ ਆ, ਉਹ ਸਦਾ ਹੀ ਮਨ ਨੂੰ ਚਾਨਣ ਦੇਣ ਵਾਲੇ ਹੈ। ਤੇ ਇਹ ਜਿਹੜਾ ਤੀਰਥ ਤੇ ਨਹਾਉਣਾ ਹੈਗਾ, ਇਹਨੂੰ ਸੱਚਾ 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 ਤੀਰਥ ਕਿਹਾ ਗਿਆ। ਇੱਥੇ ਜਿਹੜਾ ਮਲ ਮਲ ਕੇ ਨਹਾਉਣ ਨੂੰ ਭਾਵ ਗੁਰਬਾਣੀ ਦੇ ਉਪਦੇਸ਼ ਨੂੰ ਰਿੜਕਣ ਨੂੰ ਕਿਹਾ ਗਿਆ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜੇ ਬਿਲੋਵ ਕੇ ਤਤ ਨਾ ਜਾਈ। ਜਿਹੜਾ ਹਰ ਦਾ ਬਿਲੋਵਣਾ ਹੈ, ਭਾਵ ਆਪਣੇ ਮੂਲ ਦਾ ਜਿਹੜਾ ਗਿਆਨ ਦੀ ਵਿਚਾਰ ਕਰਨੀ, ਉਹਨੂੰ ਹਰ ਕਾ ਬਿਲੋਵਨਾ ਕਿਹਾ ਗਿਆ ਹੈਗਾ। ਤੇ ਇਹ ਜਿਹੜੇ ਗੁਰਬਾਣੀ ਦਾ ਉਪਦੇਸ਼ ਹੈਗਾ, ਇਹ ਸੱਚਾ ਚਾਨਣ ਦੇਣ ਵਾਲਾ ਸੱਚਾ ਤੀਰਥ ਹੈਗਾ। ਇਸ ਤੀਰਥ ਦੇ ਨਹਾਉਣ ਨਾਲ, ਭਾਵ ਇਸ ਸ਼ਬਦ ਦੀ ਵਿਚਾਰ ਕਰਨ ਦੇ ਨਾਲ ਜਿਹੜਾ ਮਨ ਨਿਰਮਲ ਹੋ ਸਕਦਾ ਹੈ। ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਸ਼ਬਦ ਵੀ ਆਉਂਦਾ ਹੈ, ਮਨ ਧੋਵੋ ਸ਼ਬਦ ਲਾਗੋ ਹਰ ਸੋ ਰਹੋ ਚਿਤ ਲਾਈ। ਭਾਵ ਜੇ ਮਨ ਨੂੰ ਧੋਣਾ ਹੈਗਾ ਤੇ ਸ਼ਬਦ ਨਾਲ ਲੱਗਣਾ ਪਵੇਗਾ ਤੇ ਜਿਹੜਾ ਆਪਣਾ ਮੂਲ ਆ ਉਹਦੇ ਨਾਲ ਚਿੱਤ ਲਾ ਕੇ ਰੱਖਣਾ ਪਵੇਗਾ, ਭਾਵ ਉਹਦੇ ਵਿੱਚ ਧਿਆਨ ਰੱਖਣਾ ਪਵੇਗਾ, ਸ਼ਬਦ ਦੀ ਵਿਚਾਰ ਕਰਨੀ ਪਊਗੀ, ਤਾਂ ਉਹਦੇ ਨਾਲ ਜਾ ਕੇ ਜਿਹੜਾ ਮਨ ਹੈ ਸ਼ੁੱਧ ਹੋ ਸਕਦਾ ਹੈ। ਸੱਚ ਨਾ ਲਾਗੈ ਮੈਲ ਕਿਆ ਮਲ ਧੋਈਐ, ਗੁਣਾ ਹਾਰ ਪਰੋਈ ਕਿਸ ਕੋ ਰੋਈਐ। ਜਿਹੜਾ ਸੱਚ ਹੈਗਾ, ਜਿਹੜਾ ਸੱਚ ਦਾ ਗਿਆਨ ਹੈਗਾ, ਉਹਨੂੰ ਮੈਲ ਨਹੀਂ ਲੱਗਦੀ। ਜਿੱਦਾਂ ਕਹਿ ਦਿੰਦੇ ਇਹ ਜਗ੍ਹਾ ਤੇ ਇਹ ਅਪਵਿੱਤਰ ਹੋ ਗਿਆ, ਪਵਿੱਤਰ ਹੋ ਗਿਆ, ਪਰ ਸੱਚ ਜਿਹੜਾ ਹੈਗਾ, ਜਿਵੇਂ ਸੂਰਜ ਦੀ ਕਿਰਨ ਕਿਤੇ ਵੀ ਪਵੇ, ਗੰਦਗੀ ਤੇ ਪਵੇ, ਹੋਰ ਕਿਸੇ ਜਗ੍ਹਾ ਤੇ ਪਵੇ, ਉਹ ਮੈਲੀ ਨਹੀਂ ਹੁੰਦੀ। ਇਸੇ ਤਰ੍ਹਾਂ ਜਿਹੜਾ ਸੱਚ ਦਾ ਗਿਆਨ ਹੈ, ਕਿਸੇ ਵੀ ਤਰ੍ਹਾਂ ਦਾ ਕਿਸੇ ਨੂੰ ਰੋਗ ਹੋਵੇ, ਭਾਵ ਕਿਸੇ ਵੀ ਤਰ੍ਹਾਂ ਦੀ ਅਗਿਆਨਤਾ ਹੋਵੇ, ਉਹ ਹਰੇਕ ਤੇ ਇਹ ਕੰਮ ਕਰਦਾ ਹੈ ਤੇ ਉਹਨੂੰ ਸ਼ੁੱਧ ਕਰ ਸਕਦਾ ਹੈ। ਇਹਨੂੰ ਮੈਲ ਨਹੀਂ ਲੱਗਦੀ ਹੈਗੀ ਆ, ਕਿਉਂਕਿ ਜਿਹੜਾ ਇਹ ਨਿਰਾਕਾਰ ਦਾ ਗਿਆਨ ਹੈ। ਜੇ ਆਪਾਂ ਸੰਸਾਰੀ ਸਾਖੀਆਂ ਦੀ ਗੱਲ ਕਰਾਂਗੇ ਤਾਂ ਉਹਦੇ ਵਿੱਚ ਮੈਲ ਲੱਗਦੀ ਹੈ, ਕਿਉਂਕਿ ਜਦੋਂ ਆਪਾਂ ਕਿਸੇ ਚੀਜ਼ ਦੀ ਵਿਆਖਿਆ ਕਰਦੇ ਹਾਂ, ਉਸ ਦੇਖਣ ਵਾਲੇ ਦੀ ਬੁੱਧੀ ਜਿਹੜੀ ਉਹ ਸੰਸਾਰ ਨਾਲ ਜੁੜੀ ਹੋਣ ਕਰਕੇ ਉਹ ਸਰੀਰ ਤੇ ਹੀ ਅਟਕ ਜਾਂਦੀ ਹੈ। ਇਸ ਕਰਕੇ ਜਿਹੜਾ ਸੰਸਾਰੀ ਗਿਆਨ ਉਹਨੂੰ ਮੈਲ ਲੱਗਦੀ ਹੈ, ਪਰ ਜਿਹੜਾ ਸੱਚਾ ਗਿਆਨ ਹੈਗਾ, ਸੱਚ ਦਾ ਗਿਆਨ ਹੈ, ਨਿਰਾਕਾਰ ਦਾ ਗਿਆਨ ਹੈ, ਉਹਨੂੰ ਮੈਲ ਨਹੀਂ ਲੱਗਦੀ।
ਗੁਣਾ ਹਾਰ ਪਰੋਈ ਕਿਸ ਕੋ ਰੋਈਐ। ਜੇ ਆਪਾਂ ਗੁਣਾਂ ਦਾ ਹਾਰ ਪਰੋਵਾਂਗੇ, ਭਾਵ ਜਿਹੜੇ ਵੀ ਗੁਣ ਹੈਗੇ, ਜਿਵੇਂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਹੁਣ ਜਿਹੜਾ ਗੁਣ ਹੈਗੇ ਆ, ਨਿਰਵੈਰ ਹੈਗਾ ਕਿ ਕਿਸੇ ਨਾਲ ਵੈਰ ਨਹੀਂ ਕਰਨਾ ਹੈਗਾ। ਜੇ ਆਪਾਂ ਕਿਸੇ ਨਾਲ ਵੈਰ ਨਹੀਂ ਕਰਾਂਗੇ ਤਾਂ ਫਿਰ ਆਪਣੇ ਸਾਰਿਆਂ ਦੇ ਨਾਲ ਆਪਣਾ ਪ੍ਰੇਮ ਪੈਦਾ ਹੋ ਸਕਦਾ ਹੈ। ਇਸ ਤਰ੍ਹਾਂ ਜੇ ਆਪਾਂ 8 ਗੁਣ ਅਪਣਾ ਲਈਏ ਤਾਂ ਫਿਰ ਆਪਾਂ ਨੂੰ ਜਿਹੜਾ ਹੈਗਾ ਅੱਗੇ ਜਾ ਕੇ ਆਪਣਾ ਜਿਹੜਾ ਮਨ ਹੈਗਾ ਉਹਨੂੰ ਦੁੱਖਾਂ ਦਾ ਸਾਹਮਣਾ ਨਹੀਂ ਕਰਨਾ ਪਊਗਾ, ਕਿਉਂਕਿ ਜਿਹੜਾ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ, ਜੇ ਗੁਣ ਹੋਵਨ ਸੇ ਕਟੀਆਂ ਸੇ ਭਾਈ ਸੇ ਵੀਰ। ਹੁਣ ਜਿੰਨੇ ਵੀ ਔਗਣ ਹੈਗੇ ਆ ਉਹ ਗਲੇ ਵਿੱਚ ਜੰਜੀਰਾਂ ਹੈਗੀਆਂ, ਪਰ ਜੇ ਆਪਾਂ ਗੁਣ ਪੈਦਾ ਕਰ ਲਈਏ ਤਾਂ ਇਹ ਜਿਹੜੀਆਂ ਜੰਜੀਰਾਂ ਕੱਟੀਆਂ ਜਾ ਸਕਦੀਆਂ ਹੈ ਤੇ ਅੱਗੇ ਜਾ ਕੇ ਆਪਾਂ ਨੂੰ ਪਛਤਾਉਣਾ ਨਹੀਂ ਪਊਗਾ। ਵਿਚਾਰ ਮਾਰੇ ਤਰੈ ਤਾਰੇ ਉਲਟੀ ਜੋਨੀ ਨਾ ਆਵੇ, ਆਪ ਪਾਰਸ ਪਰਮ ਧਿਆਨੀ ਸਾਚ ਸਾਚੇ ਭਾਵੇ। ਹੁਣ ਜੇ ਆਪਾਂ ਆਪਣੇ ਵਿਚਾਰਾਂ ਨੂੰ ਮਾਰ ਲਈਏ, ਭਾਵ ਆਪਣੀਆਂ ਇੱਛਾਵਾਂ ਦਾ ਖਾਤਮਾ ਕਰ ਲਈਏ, ਜਿਹੜੀ ਮਾਇਆ ਦੀਆਂ ਇੱਛਾਵਾਂ ਹੈਗੀਆਂ ਉਹ ਆਪਾਂ ਨੂੰ ਨਰਕ ਵੱਲ ਲਿਜਾਂਦੀਆਂ ਹੈ, ਭਾਵ ਆਪਣੇ ਮਨ ਵਿੱਚ ਅਸ਼ਾਂਤੀ ਪੈਦਾ ਕਰਦੀਆਂ ਹਨ। ਜੇ ਆਪਾਂ ਇਹਨਾਂ ਦੀ ਬਜਾਏ ਆਪਾਂ ਏਕ ਆਸ ਰਾਖੋ ਮਨ ਮਾਹੇ, ਹੁਣ ਪੂਰਨ ਹੋਵੇ ਚਿੱਤ ਕੀ ਇੱਛਾ, ਜਿਹੜੀ ਚਿੱਤ ਦੀ ਇੱਛਾ ਉਹ ਸੱਚ ਦੀ ਹੈਗੀ। ਜੇ ਆਪਾਂ ਚਿੱਤ ਵਾਲੀ ਇੱਛਾ ਨੂੰ ਆਪਾਂ ਅਪਣਾ ਲਈਏ ਕਿ ਆਪਾਂ ਸੱਚ ਦਾ ਗਿਆਨ ਲੈਣਾ ਹੈ, ਤਾਂ ਉਹਦੇ ਨਾਲ ਕੀ ਹੋਊਗਾ ਕਿ ਆਪਾਂ ਜਿਹੜੇ ਵਿਚਾਰ ਜਿਹੜੇ ਹੈਗੇ ਮਾਇਆ ਦੇ ਵਿਚਾਰ ਹੈਗੇ ਉਹਨਾਂ ਨੂੰ ਮਾਰ ਕੇ ਆਪਾਂ ਸੱਚ ਦਾ ਵਿਚਾਰ ਪੈਦਾ ਕਰ ਲਵਾਂਗੇ। ਤਾਂ ਉਹਦੇ ਨਾਲ ਕੀ ਹੋਊਗਾ ਕਿ ਆਪਾਂ ਜਿਹੜੀਆਂ ਛੋਟੀਆਂ ਜੂਨਾਂ ਹੈਗੀਆਂ, ਤ੍ਰਿਗਰ ਜੂਨ ਨਹੀਂ ਹੈਗੀ, ਜਿਵੇਂ ਆਪਣੇ ਪਾਣੀ ਵਿੱਚ ਜਿਹੜੇ ਜਾਨਵਰ ਹੈਗੇ ਆ, ਹੋਰ ਇੱਦਾਂ ਦੀਆਂ ਜਿਹੜੀਆਂ ਜੂਨੀਆਂ ਉਹਨਾਂ ਤੋਂ ਬਚ ਸਕਦੇ ਹਾਂ। ਪਰ ਜੇ ਆਪਾਂ ਸੱਚ ਦਾ ਗਿਆਨ ਨਹੀਂ ਲੈਂਦੇ ਹੈਗੇ ਤਾਂ ਆਪਣੇ ਵਿਚਾਰਾਂ ਪਿੱਛੇ ਭੱਜਦੇ ਹਾਂ ਤੇ ਤਾਂ ਆਪਣਾ ਜਿਹੜੀ ਬੁੱਧੀ ਹੈਗੀ ਉਹ ਅੱਗੇ ਤੋਂ ਅੱਗੇ ਘਟਦੀ ਹੈ। ਆਪ ਪਾਰਸ ਪਰਮ ਧਿਆਨੀ ਸਾਚ ਸਾਚੇ ਭਾਵੇ, ਕਿਉਂਕਿ ਜਿਹੜਾ ਆਪਣਾ ਮੂਲ ਹੈਗਾ ਉਹ ਸੱਚਾ ਹੈਗਾ, ਉਹ ਪਰਮ ਧਿਆਨੀ ਹੈਗਾ, ਭਾਵ ਉਹਨੂੰ ਸੱਚ ਦੇ ਵਿੱਚ ਉਹਦਾ ਧਿਆਨ ਹੈਗਾ। ਤੇ ਜੇ ਆਪਾਂ ਵੀ ਉਹਦੇ ਵਿੱਚ ਧਿਆਨ ਲਾਵਾਂਗੇ ਤਾਂ ਆਪਣਾ ਜਿਹੜਾ ਹੈਗਾ ਮਨ ਹੈਗਾ ਉਹ ਸੱਚਾ ਹੋ ਸਕਦਾ, ਸੱਚੇ ਨੂੰ ਸੱਚਾ ਹੀ ਭਾਉਂਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸੱਦ ਬਹਾਲੇ ਪਾਸ। ਭਾਵ ਜੇ ਸੱਚ ਦੇ ਗਿਆਨ ਦੀ ਕਿਸੇ ਅੰਦਰ ਇੱਛਾ ਹੋਵੇ ਤਾਂ ਉਹਨੂੰ ਕੋਲ ਬਹਾਉਂਦਾ ਹੈ, ਕਿਉਂਕਿ ਉਹ ਪਰਮ ਧਿਆਨੀ ਹੈਗਾ, ਉਹਨੂੰ ਸੱਚ ਦੀ ਹੀ ਇੱਛਾ ਹੈਗੀ ਹੈ ਜਾਂ ਸੱਚ ਦੀ ਵਿਚਾਰ ਹੀ ਕਰਨੀ ਚਾਹੁੰਦਾ, ਹੋਰ ਉਹਨੂੰ ਮਾਇਆ ਦੀਆਂ ਚੀਜ਼ਾਂ ਤੋਂ ਉਹ ਨਿਰਲੇਪ ਹੈਗਾ।
ਇਸ ਕਰਕੇ ਜੇ ਆਪਣੇ ਅੰਦਰ ਸੱਚ ਦਾ ਗਿਆਨ ਲੈਣ ਦੀ ਇੱਛਾ ਹੋਵੇ ਤੇ ਤਾਂ ਜਿਹੜਾ ਉਹ ਆਪਣਾ ਜਿਹੜਾ ਮੂਲ ਆਪਣੀ ਸਹਾਇਤਾ ਕਰਦਾ ਹੈਗਾ। ਆਨੰਦ ਆਨੰਦਨ ਹਰਖ ਸਾਚਾ, ਦੂਖ ਕਿਲਵਿਖ ਪਰ ਹਰੇ, ਸਾਚ ਨਾਮ ਪਾਇਆ ਗੁਰ ਦਿਖਾਇਆ, ਮੈਲ ਨਾਹੀ ਸਾਚ ਮਨੇ। ਫਿਰ ਕੀ ਹੁੰਦਾ ਹੈ, ਦਿਨ ਰਾਤ ਜਿਹੜਾ ਫਿਰ ਆਨੰਦ ਦਾ ਮਤਲਬ ਹਮੇਸ਼ਾ ਹੀ ਜਿਹੜਾ ਫਿਰ ਆਨੰਦ ਰਹਿੰਦਾ ਹੈ, ਹਰਸ਼ ਰਹਿੰਦਾ ਹੈ, ਭਾਵ ਖੁਸ਼ੀ ਰਹਿੰਦੀ ਹੈ, ਕਿਉਂਕਿ ਆਪਾਂ ਸੱਚ ਦੀ ਵਿਚਾਰ ਕਰਦੇ। ਜਿਹੜੇ ਦੁੱਖ ਜਿਹੜੇ ਕਿਲਵਿਖ ਹੁੰਦੇ ਆ ਉਹ ਜਿਹੜੇ ਉਹ ਦੂਰ ਹੋ ਜਾਂਦੇ ਹਨ। ਕਿਲਵਿਖ ਕੀ ਹੈ, ਆਪਾਂ ਸੰਸਾਰ ਵਿੱਚੋਂ ਅਗਿਆਨਤਾ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਇਹੋ ਜਿਹੀਆਂ ਅਗਿਆਨਤਾ ਵਿੱਚ ਮੰਨ ਲਈਆਂ ਹੈਗੀਆਂ, ਉਹ ਜਿਵੇਂ ਕਿ ਭਗਤ ਕਬੀਰ ਜੀ ਦਾ ਬਚਨ ਹੈ, ਕਰਮ ਬਦ ਤੁਮ ਜੀਉ ਕਹਿਤ ਹੈ, ਕਰਮ ਕਿਨ ਜੀਉ ਦੀਨ ਰੇ, ਹਰ ਮੈਂ ਤਨ ਹੈ ਤਨ ਮੈਂ ਹਰ ਹੈ, ਸਰਬ ਨਿਰੰਤਰ ਸੋਈ। ਭਾਵ ਤੁਸੀਂ ਇਹ ਜੀਵ ਨੂੰ ਕਦਾਂ ਕਰਮਾਂ ਵਿੱਚ ਬੰਨ੍ਹ ਦਿੱਤਾ ਹੈਗਾ ਤੇ ਕਰਮ ਕਿੱਥੋਂ ਆਏ ਹੈਗੇ, ਜਦ ਕਿ ਸਾਰਾ ਕੁਛ ਹੁਕਮੇ ਆਵੇ ਹੁਕਮੇ ਜਾਏ ਹੁਕਮੇ ਰਹਿ ਸਮਾਈ ਹੈ। ਫਿਰ ਇਹ ਮੈਂ ਕਿਸ ਕਰਤਾ ਵਾਲਾ ਵਿਚਾਰ ਕਿੱਥੋਂ ਆਇਆ ਹੈ, ਇਹ ਨਰਕ ਸਵਰਗ ਕਿੱਥੋਂ ਆਏ ਹਨ, ਪਾਪ ਪੁੰਨ ਕਿੱਥੋਂ ਆਇਆ ਹੈ? ਇਹ ਜਿਹੜੇ ਸਾਡੇ ਅੰਦਰ ਅਗਿਆਨਤਾ ਪੈਦਾ ਕਰਦੇ ਹਨ, ਇਹਨਾਂ ਦੇ ਕਰਕੇ ਇਹ ਮਨ ਫਿਰ ਦੁਖੀ ਰਹਿੰਦਾ ਹੈ। ਸਾਚ ਨਾਮ ਪਾਇਆ ਗੁਰ ਦਿਖਾਇਆ, ਮੈਲ ਨਾਹੀ ਸੱਚ ਮਨੇ। ਜਦੋਂ ਸੱਚ ਦਾ ਗਿਆਨ ਪਾ ਲਿਆ ਤੇ ਜਿਹੜਾ ਗਿਆਨ ਦੀ ਕਿਰਪਾ ਦੇ ਨਾਲ ਇਹ ਜਿਹੜੀ ਸਮਝ ਆ ਗਈ, ਫਿਰ ਪਤਾ ਲੱਗਿਆ ਕਿ ਜਦੋਂ ਸੱਚ ਦਾ ਗਿਆਨ ਹੁੰਦਾ ਕਿ ਮੈਲ ਤਾਂ ਇਸੇ ਕਰਕੇ ਲੱਗਦੀ ਹੈ ਜਦੋਂ ਮੰਨਦਾ ਕਿ ਮੈਂ ਕਿਛ ਕਰਦਾ ਹੈਗਾ। ਜਬ ਜਾਣੇ ਮੈਂ ਕਿਛ ਕਰਤਾ ਤਬ ਲਗ ਗਰਭ ਜੋਨ ਮੇ ਫਿਰਤਾ। ਹੁਣ ਮੈਲ ਇਹੀ ਲੱਗ ਗਈ ਆ ਕਿ ਸਾਰਾ ਕੁਛ ਹੁਕਮ ਵਿੱਚ ਹੁੰਦਾ, ਪਰ ਇਹ ਮੰਨਦਾ ਕਿ ਮੈਂ ਕੁਛ ਕਰਦਾ ਹੈਗਾ। ਇਸ ਵਿਚਾਰ ਦੇ ਕਰਕੇ ਇਹਦੇ ਜਿਹੜੀ ਹੈਗੀ ਅੰਦਰ ਮਲੀਨਤਾ ਪੈਦਾ ਹੋ ਗਈ, ਭਾਵ ਹੁਕਮ ਦਾ ਵਿਰੋਧ ਹੋ ਗਿਆ। ਪਰ ਜਦੋਂ ਸੱਚ ਦਾ ਗਿਆਨ ਸਮਝ ਆ ਗਈ, ਫਿਰ ਕਹਿੰਦੇ ਕਰਮ ਕਰਤ ਹੋਏ ਨਿਹਕਰਮ ਤਿਸ ਬੈਸਨੋ ਕਾ ਨਿਰਮਲ ਧਰਮ। ਫਿਰ ਕਰਮ ਕਰਦਾ ਇਹਨੂੰ ਸਮਝੋਗੇ ਮੈਂ ਤਾਂ ਕੁਛ ਨਹੀਂ ਕਰਦਾ, ਜੋ ਕੁਛ ਹੁਕਮ ਕਰਾਉਂਦਾ ਹੈ। ਤਾਂ ਫਿਰ ਇਹ ਕਰਮ ਕਰਨ ਦਾ ਜਿਹੜਾ ਵਿਚਾਰ ਇਹਦਾ ਹਟ ਜਾਂਦਾ ਹੈ, ਉਹਨੂੰ ਮੰਨਣਾ ਬੰਦ ਕਰ ਦਿੰਦਾ ਹੈਗਾ। ਤੇ ਇਸ ਤਰੀਕੇ ਨਾਲ ਫਿਰ ਇਹ ਜਦੋਂ ਸੱਚਾ ਹੋ ਜਾਂਦਾ, ਫਿਰ ਇਹਨੂੰ ਮੈਲ ਨਹੀਂ ਲੱਗਦੀ। ਸੰਗਤੀ ਮੀਤ ਮਿਲਾਪ ਪੂਰਾ ਨਾਵਣੋ, ਗਾਵੇ ਗਾਵਣ ਹਾਰ ਸ਼ਬਦ ਸੁਹਾਵਣੋ। ਹੁਣ ਜਦੋਂ ਸੰਗਤੀ ਭਾਵ ਇਹਦਾ ਜਦੋਂ ਮਨ ਜਿਹੜਾ ਹੈਗਾ ਉਹ ਸਧ ਜਾਂਦਾ ਹੈ, ਮਨ ਅਸਾਧ ਸਾਧ ਜਾਣੇ ਕੋਈ। ਜਦੋਂ ਮਨ ਸਧ ਜਾਂਦਾ ਹੈ ਤਾਂ ਫਿਰ ਇਹਦਾ ਸੱਚ ਦੀ ਸੰਗਤੀ ਭਾਵ ਹੁਕਮ ਦੇ ਨਾਲ ਮਿਲਾਪ ਹੋ ਜਾਂਦਾ ਹੈ। ਫਿਰ ਹੁਕਮ ਵਿੱਚ ਚੱਲਦਾ ਤੇ ਹੁਕਮ ਦੇ ਨਾਲ ਹੁਕਮ ਦੀ ਇਹਨੂੰ ਸਮਝ ਆ ਜਾਂਦੀ ਹੈ ਕਿ ਸਾਰਾ ਕੁਝ ਹੁਕਮ ਹੁੰਦਾ ਹੈ। ਤੇ ਇਸ ਤਰ੍ਹਾਂ ਜਿਹੜਾ ਪੂਰਾ ਨਹਾਵਣੋਂ ਜਿਹੜਾ ਹੈਗਾ, ਪੂਰਨ ਨਹਾਉਣਾ ਜਿਹਨੂੰ ਕਿਹਾ ਹੈ, ਉਹ ਜਦੋਂ ਉਹਨੂੰ ਇਸ ਹੁਕਮ ਦੀ ਸਮਝ ਆ ਜਾਂਦੀ ਹੈ ਤਾਂ ਇਹ ਪੂਰਾ ਨਹਾਵਣੋਂ ਹੈਗਾ, ਤਾਂ ਇਹਦਾ ਨਹਾਉਣਾ ਮਨਜ਼ੂਰ ਹੋਇਆ। ਹੁਣ ਨਹਾਉਣ ਦਾ ਮਤਲਬ ਇੱਕ ਸਰੋਵਰ 'ਚ ਨਹਾਉਣ ਵਾਲੀ ਗੱਲ ਨਹੀਂ ਹੈਗਾ, ਇਹ ਨਹਾਉਣਾ ਹੈਗਾ ਅੰਦਰ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਅੰਤਰੀ ਕੂਟਾ ਅੰਮ੍ਰਿਤ ਭਰਿਆ ਸ਼ਬਦ ਕਾਢ ਪੀਏ ਪਨਹਾਰੀ।
ਤੇ ਜਿਵੇਂ ਇੱਕ ਹੋਰ ਬਚਨ ਹੈ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਹੁਣ ਜਿਹੜਾ ਅੰਦਰ ਇਹਦੇ ਖੂਹ ਹੈਗਾ, ਖੂਹ ਕਾਹਦਾ ਹੈਗਾ? ਸੱਚ ਦੇ ਗਿਆਨ ਦਾ ਹੈਗਾ। ਤੇ ਜੇ ਬੁੱਧੀ ਉਹਦੇ ਨਾਲ ਨਹਾਉਂਦੀ ਹੈ, ਉਹਦੀ ਵਿਚਾਰ ਕਰਦੀ ਹੈ, ਤਾਂ ਇਹਨੂੰ ਜਾ ਕੇ ਜਿਹੜਾ ਇਹਦਾ ਨਹਾਉਣਾ ਜਿਹੜਾ ਹੈਗਾ ਉਹ ਜਿਹੜਾ ਮਨਜ਼ੂਰ ਹੁੰਦਾ ਹੈ, ਭਾਵ ਲੇਖੇ ਵਿੱਚ ਪੈਂਦਾ ਹੈ। ਤੇ ਫਿਰ ਕੀ ਹੁੰਦਾ ਹੈਗਾ? ਕਹਿੰਦੇ ਗਾਵੇ ਗਾਵਣ ਹਾਰ ਸ਼ਬਦ ਸੁਹਾਵਣੁ। ਫਿਰ ਕੀ ਕਰਦਾ ਇਹ ਜਿਹੜੇ ਸੱਚੇ ਦੇ ਗੁਣ ਗਾਉਂਦਾ ਹੈ, ਤੇ ਇਹ ਜਿਹੜੇ ਗੁਣ ਗਾਉਣਾ ਇਹ ਸੁਹਾਵਣੇ ਗੁਣ ਗਾਉਣੇ ਆ, ਇਹ ਚੰਗੇ ਗੁਣ ਹਨ, ਭਲੇ ਗੁਣ ਹੈ। ਸੱਚੇ ਦੀ ਸਲਾਹ ਕਰਨੀ। ਸਲਾਹੇ ਸਾਚੇ ਮੰਨੀ ਸਤਿਗੁਰ ਪੁੰਨ ਦਾਨ ਦਇਆ ਮਤੇ। ਸੱਚੇ ਨੂੰ ਮੰਨ ਲੈਂਦਾ ਹੈ, ਸੱਚੇ ਦੀ ਸਿਫਤ ਸਲਾਹ ਕਰ ਲੈਂਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਜਾ ਕੇ ਮਨ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜਦੋਂ ਇਹਦੇ ਅੰਦਰ ਪੂਰਨ ਭਰੋਸਾ ਹੋ ਜਾਂਦਾ ਹੈ ਕਿ ਸਾਰਾ ਕੁਝ ਸੱਚ ਕਰਦਾ ਹੈ ਜਾਂ ਮੇਰੇ ਅੰਦਰ ਸੱਚ ਹੈ, ਫਿਰ ਜਿਹੜਾ ਇਹਦਾ ਹੈਗਾ ਸਲਾਹ ਇਹਦੀ ਜਿਹੜੀ ਹੈ ਉਹ ਮਨਜ਼ੂਰ ਹੋ ਜਾਂਦੀ ਹੈ, ਇਹਨੂੰ ਪੂਰੀ ਸਮਝ ਆ ਜਾਂਦੀ ਹੈ। ਉਸ ਟਾਈਮ ਕੀ ਹੈ, ਕਹਿੰਦੇ ਸਤਿਗੁਰ, ਫਿਰ ਇਹ ਸਤਿਗੁਰ ਆਪ ਹੀ ਹੈਗਾ। ਕਹਿੰਦੇ ਆ ਕਿ ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਜਿਹੜਾ ਸੱਚ ਨੂੰ ਜਾਣ ਲੈਂਦਾ ਉਹਨੂੰ ਸਤਿਪੁਰਖ ਕਿਹਾ ਗਿਆ ਹੈਗਾ। ਪੁੰਨ ਦਾਨ ਦਇਆ ਮਤੇ, ਭਾਵ ਇਹਦੇ ਅੰਦਰ ਦਇਆ ਪੈਦਾ ਹੋ ਜਾਂਦੀ ਹੈ। ਦਇਆ ਜਾਣੇ ਜੀ ਕੀ ਕਿਛ ਪੁੰਨ ਦਾਨ ਕਰੇ, ਫਿਰ ਇਹਨੂੰ ਜੀ ਦੀ ਦਇਆ ਦੀ ਸਮਝ ਹੁੰਦੀ ਹੈ। ਇਸ ਕਰਕੇ ਜਿਹੜਾ ਅਸਲੀ ਪੁੰਨ ਦਾਨ ਹੈਗਾ, ਕਿਸੇ ਨੂੰ ਉਹਦੇ ਆਪੇ ਬਾਰੇ ਗਿਆਨ ਕਰਾਉਣਾ, ਉਹਦੇ ਮੂਲ ਦਾ ਗਿਆਨ ਕਰਾਉਣਾ, ਇਹ ਅਸਲੀ ਪੁੰਨਦਾਨ ਹੈ। ਇਹ ਜਿਹੜੀ ਗੁਰਮਤਿ ਵਾਲੀ ਮੱਤ ਹੈ ਫਿਰ ਇਹਦੇ ਕੋਲ ਹੁੰਦੀ ਹੈ। ਗੁਰਮੁਖੀ ਨਾਮ ਦਾਨ ਇਸ਼ਨਾਨ, ਗੁਰਮੁਖੀ ਜਿਹੜਾ ਜਿਹਨੂੰ ਗਿਆਨ ਹੁੰਦਾ ਸੱਚ ਦਾ, ਉਹਦਾ ਜਿਹੜਾ ਇਸ਼ਨਾਨ ਹੁੰਦਾ, ਫਿਰ ਉਹ ਪੁੰਨਦਾਨ ਦਾ ਮਤਲਬ ਹੈਗਾ ਕਿ ਉਹ ਜਿਹੜਾ ਦਇਆ ਜਾਣੇ ਜੀ ਕੀ, ਜੀ ਦਾ ਮਤਲਬ ਹੈਗਾ ਆਤਮਾ ਦਾ ਗਿਆਨ ਜਿਹੜਾ ਉਹ ਕਰਾਉਂਦਾ ਹੈ ਦੂਸਰਿਆਂ ਨੂੰ, ਇਸ ਤਰ੍ਹਾਂ ਉਹਦਾ ਇਹਨੂੰ ਪੁੰਨਦਾਨ ਜਾਂ ਦਇਆ ਮਤੇ ਕਿਹਾ ਗਿਆ ਹੈ। ਫਿਰ ਸੰਗ ਭਾਵੈ ਸਹਿਜ ਨਾਵੈ ਬੇਣੀ ਤਾ ਸੰਗਮ ਸਤ ਸਤੇ। ਫਿਰ ਕੀ ਹੈ, ਇਹਨੂੰ ਜਿਹੜਾ ਪਿਰ ਦਾ ਸੰਗ ਹੈਗਾ, ਭਾਵ ਜਿਹੜਾ ਹੁਕਮ ਇਹਨੂੰ ਚੰਗਾ ਲੱਗਦਾ ਹੈ, ਫਿਰ ਇਹ ਜਾਗਰਤ ਅਵਸਥਾ ਇਹਦੀ ਬਣੀ ਰਹਿੰਦੀ ਹੈ, ਬਾਣੀ ਦੇ ਨਾਲ ਇਹਦਾ ਸੰਗਮ ਹੋ ਜਾਂਦਾ ਹੈਗਾ ਤੇ ਇਹਦੇ ਕੋਲ ਫਿਰ ਸੱਚ ਤੇ ਸੱਚ ਹੀ ਹੁੰਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸੱਚ ਬੀਜੇ ਸੱਚ ਉਗਵੈ ਸੱਚ ਮੇ ਰਹੇ ਸਮਾਏ। ਜਿਹੜਾ ਸੱਚ ਬੀਜਦਾ ਫਿਰ ਉਹਦੇ ਅੰਦਰੋਂ ਸੱਚ ਹੀ ਪੈਦਾ ਹੁੰਦਾ, ਫਿਰ ਉਹ ਸੱਚ ਦੇ ਵਿੱਚ ਹੀ ਸਮਾਇਆ ਰਹਿੰਦਾ ਹੈ, ਸੱਚ ਦੀ ਹੀ ਗੱਲ ਕਰਦਾ ਹੈ। ਅਰਾਧ ਏਕੰਕਾਰ ਸਦਾ, ਅਰਾਧ ਏਕੰਕਾਰ ਸਾਚਾ ਨਿਤ ਦੇਹ ਚੜੇ ਸੁਆਇਆ, ਗਤੀ ਸੰਗੀ ਮੀਤਾ ਸਤ ਸੰਗਤੀ ਕਰ ਨਦਰੀ ਮੇਲ ਮਿਲਾਇਆ। ਫਿਰ ਕੀ ਕਰਦਾ ਹੈ, ਜਦੋਂ ਇਹਦੀ ਜਿਹੜੀ ਬਾਣੀ ਦੀ ਇਹਨੂੰ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ, ਫਿਰ ਕੀ ਕਰਦਾ ਹੈਗਾ, ਕਹਿੰਦੇ ਅਰਾਧ ਏਕੰਕਾਰ, ਫਿਰ ਜਿਹੜਾ ਏਕੰਕਾਰ ਹੈ ਆਪਣਾ ਜਿਹੜਾ ਮੂਲ ਹੈ ਉਹਦੇ ਵਿੱਚ ਧਿਆਨ ਰੱਖਦਾ ਹੈ।
ਤੇ ਫਿਰ ਉਹਦੇ ਨਾਲ ਕੀ ਹੈ ਕਿ ਇਹ ਨਿਤ ਨਿਤ ਜਿਹੜਾ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ, ਜਿਹੜਾ ਸਾਹਿਬ ਆ ਉਹ ਤਾਂ ਨਵਾਂ ਰੋਜ਼ ਤੋਂ ਨਵਾਂ ਤੋਂ ਨਵਾਂ ਗਿਆਨ ਦਿੰਦਾ। ਇਸ ਤਰ੍ਹਾਂ ਨਵੇਂ ਤੋਂ ਨਵਾਂ ਗਿਆਨ ਮਿਲਦਾ ਹੈ। ਗਤੀ ਸੰਗੀ ਮੀਤਾ ਸਤ ਸੰਗਤੀ ਕਰ ਨਦਰੀ ਮੇਲ ਮਿਲਾਇਆ। ਹੁਣ ਜਿਹੜੀ ਗਤ ਪਾਈ ਹੈ ਇਹਨੇ, ਭਾਵ ਇਹਨੂੰ ਸੱਚ ਦੀ ਸਮਝ ਆਉਣੀ ਸ਼ੁਰੂ ਹੋ ਗਈ ਹੈ। ਉਹ ਹੋਈ ਕਿਵੇਂ? ਸੰਗੀ ਮੀਤਾ, ਆਪਣੇ ਮੂਲ ਦੇ ਨਾਲ ਦੇ ਮਿਲਣ ਕਰਕੇ, ਕਿਉਂਕਿ ਸੱਚ ਦੀ ਸੰਗਤੀ, ਸੱਚ ਦੀ ਸੰਗਤ ਕਰਨ ਕਰਕੇ ਇਹਨੂੰ ਇਹ ਤੇ ਬਖਸ਼ਿਸ਼ ਹੋਈ ਹੈ, ਕਿਰਪਾ ਹੋਈ ਹੈ। ਹੁਣ ਇਹਨੂੰ ਇਹਦੇ ਮੂਲ ਨਾਲ ਮਿਲਾ ਦਿੱਤਾ ਗਿਆ ਹੈ ਤੇ ਇਸ ਤਰ੍ਹਾਂ ਇਹ ਜਿਹੜੀ ਆ ਇਹ ਗਤ ਪਾਈ ਹੈ। ਕਹਿਣ ਕਹੇ ਸਭ ਕੋਈ ਕੇਵਡ ਆਖੀਐ, ਹਉ ਮੂਰਖ ਨੀਚ ਅਜਾਣ ਸਮਝਾ ਸਾਖੀਐ। ਕਹਿੰਦੇ ਕਹਿਣ ਨੂੰ ਇਹ ਕਿਹਾ ਨਹੀਂ ਜਾ ਸਕਦਾ ਕਿ ਉਹ ਕਿੱਡਾ ਵੱਡਾ ਹੈਗਾ। ਕਹਿੰਦੇ ਮੈਂ ਤਾਂ ਮੂਰਖ ਹੈਗਾ, ਨੀਚ ਹੈਗਾ, ਅਣਜਾਣ ਹੈਗਾ, ਇਸ ਕਰਕੇ ਮੈਨੂੰ ਤੂੰ ਸਮਝਾ ਦੇ, ਕਿਉਂਕਿ ਤੂੰ ਸਾਖੀ ਹੈ, ਪਰ ਤੂੰ ਮੇਰੇ ਨਾਲ ਹੈਗਾ, ਤੂੰ ਹੀ ਸਭ ਕੁਝ ਹੈ, ਮੈਂ ਤਾਂ ਕੁਝ ਨਹੀਂ ਹੈਗਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਕੇ ਕਿਆ ਲਾਗੇ ਮੇਰਾ। ਕਿ ਸਾਰਾ ਕੁਛ ਤੇਰਾ, ਮੇਰਾ ਤਾਂ ਕੁਛ ਨਹੀਂ ਹੈਗਾ, ਮੈਂ ਤਾਂ ਵਿੱਚ ਮੀਡੀਅਮ ਹੀ ਹੈਗਾ। ਤੇ ਇਸ ਕਰਕੇ ਫਿਰ ਕਹਿੰਦੇ ਹਨ, ਕਹਿਣ ਕਹੇ ਸਭ ਕੋਈ ਕੇਵਡ ਆਖੀਏ, ਹਉ ਮੂਰਖ ਨੀਚ ਅਜਾਣ ਸਮਝਾ ਸਾਖੀਏ। ਕਿ ਤੂੰ ਬਹੁਤ ਵੱਡਾ ਹੈ, ਤੈਨੂੰ ਕਿੱਡਾ ਵੱਡਾ ਕਿਵੇਂ ਆਖਿਆ ਜਾ ਸਕਦਾ ਹੈ। ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਵਾਕ ਹੈ, ਕੇਵਡ ਵੱਡਾ ਡੀਠਾ ਹੋਏ, ਕਿ ਜੇ ਕਿਸੇ ਨੂੰ ਉਸ ਦਾ ਗਿਆਨ ਹੋਵੇ ਕਿ ਕਿੱਡਾ ਤੂੰ ਵੱਡਾ ਹੈਗਾ, ਜਿਹਨੇ ਦੇਖਿਆ ਹੋਵੇ ਉਹ ਦੱਸ ਸਕਦਾ ਹੈ, ਪਰ ਤੂੰ ਅਗਾਧ ਬੋਧ ਹੈਗਾ, ਮਨੁੱਖੀ ਪਕੜ ਤੋਂ, ਮਨੁੱਖੀ ਬੁੱਧੀ ਦੀ ਪਕੜ ਤੋਂ ਪਰੇ ਹੈ, ਇਸ ਕਰਕੇ ਤੈਨੂੰ ਕਿੱਡਾ ਵੱਡਾ ਆਖਿਆ ਕਿਹਾ ਨਹੀਂ ਜਾ ਸਕਦਾ, ਕਿਉਂਕਿ ਰੂਪ ਤੇਰਾ ਅਗੰਮ ਹੈ, ਅਨੂਪ ਤੇਰਾ ਦਰਸਾਰਾ, ਕਿਉਂਕਿ ਤੇਰੇ ਵਰਗਾ ਕੋਈ ਹੋਰ ਨਹੀਂ ਹੈ, ਜੈਸਾ ਤੂੰ ਤੈਸਾ ਤੂੰ ਹੀ ਹੈ ਰੇ ਕਿਆ ਉਪਮਾ ਦੀਜੇ, ਕਿ ਤੇਰੀ ਕਿਸੇ ਨਾਲ ਉਪਮਾ ਵੀ ਨਹੀਂ ਦਿੱਤੀ ਜਾ ਸਕਦੀ। ਇਸ ਕਰਕੇ ਮੈਂ ਤਾਂ ਮੂਰਖ ਹੈ, ਅਜਾਣ ਹੈ, ਤੂੰ ਮੈਨੂੰ ਸਮਝਾ ਦੇ, ਤੂੰ ਸਾਖੀ ਹੈ, ਭਾਵ ਤੂੰ ਮੇਰੇ ਨਾਲ ਹੈ। ਸੱਚ ਗੁਰ ਸਾਖੀ ਅੰਮ੍ਰਿਤ ਭਾਖੀ, ਤਿਤ ਮਨ ਮਾਨਿਆ ਮੇਰਾ, ਕੂਚ ਕਰੇ ਆਵੈ ਵਿਖ ਲਾਦੇ, ਸ਼ਬਦ ਸੱਚੇ ਗੁਰ ਮੇਰਾ। ਕਹਿੰਦੇ ਜਿਹੜੇ ਸੱਚ ਦੇ ਗਿਆਨ ਦੀ ਸਾਖੀ ਹੈ, ਇਹ ਗੁਰਬਾਣੀ ਵਿੱਚ ਅੰਮ੍ਰਿਤ ਭਾਖੀ ਹੈ, ਭਾਵ ਅੰਮ੍ਰਿਤ ਦਾ ਗਿਆਨ ਹੈ, ਸੱਚ ਦਾ ਗਿਆਨ ਹੈ। ਕਹਿੰਦੇ ਤਿਤ ਮਨ ਮਾਨਿਆ ਮੇਰਾ, ਤੇ ਇਹਦੇ ਨਾਲ ਜਿਹੜੀ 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 ਗਿਆਨ ਵਾਲੀ ਸਾਖੀ ਹੈਗੀ, ਜਿਹੜਾ ਗੁਰਬਾਣੀ ਦਾ ਉਪਦੇਸ਼ ਹੈਗਾ, ਇਹਦੇ ਵਿੱਚ ਅੰਮ੍ਰਿਤ ਦੀਆਂ ਘੁੱਟਾਂ ਹਨ, ਅੰਮ੍ਰਿਤ ਭਾਖਿਆ ਗਿਆ ਹੈ। ਇਹਦੇ ਨਾਲ ਜਿਹੜਾ ਮੇਰਾ ਮਨ ਕਹਿੰਦੇ ਮੰਨ ਗਿਆ ਹੈ। ਕੂਚ ਕਰੇ ਆਵੈ ਵਿਖ ਲਾਦੇ, ਜਿਹੜੇ ਬਿਖ ਲਾਦੇ ਭਾਵ ਮਾਇਆ ਦੇ ਗਿਆਨ ਦੀਆਂ ਇੱਛਾਵਾਂ ਲੈ ਕੇ ਆਉਂਦੇ ਹਨ, ਉਹ ਇੱਥੋਂ ਕੂਚ ਕਰਕੇ ਚਲੇ ਜਾਂਦੇ ਹਨ, ਭਾਵ ਉਹਨਾਂ ਨੂੰ ਕੁਛ ਵੀ ਸੰਸਾਰ ਵਿੱਚੋਂ ਕੁਛ ਹਾਸਲ ਨਹੀਂ ਹੁੰਦਾ, ਕੋਈ ਨਾਲ ਤਾਂ ਕੁਛ ਜਾਂਦਾ ਨਹੀਂ, ਜਿਹੜੀ ਚੀਜ਼ ਜਾਣੀ ਉਹ ਲੈਂਦੇ ਨਹੀਂ ਹੈਗੇ। ਇਸ ਕਰਕੇ ਪਰ ਮੇਰੇ ਤੇ ਤਾਂ ਕਿਰਪਾ ਹੋਈ ਹੈ ਕਿ ਮੈਨੂੰ ਜਿਹੜਾ ਗੁਰ ਮੇਰਾ ਭਾਵ ਮੈਨੂੰ ਸੱਚ ਦਾ ਗਿਆਨ ਮਿਲਿਆ ਹੈ। ਇਸ ਕਰਕੇ ਜਿਹਨਾਂ ਨੂੰ ਸੱਚ ਗਿਆਨ ਮਿਲ ਜਾਂਦਾ ਉਹ ਗੁਰਮੁਖ ਬਣ ਜਾਂਦੇ ਹੈ, ਤੇ ਜਿਨ੍ਹਾਂ ਨੂੰ ਨਹੀਂ ਮਿਲਦਾ ਉਹ ਮਨਮੁਖ ਹੀ ਰਹਿੰਦੇ ਹਨ। ਆਖਣ ਤੋਟ ਨਾ ਭਗਤੀ ਭੰਡਾਰੀ, ਭਰਪੁਰ ਰਹਿਆ ਸੋਈ, ਨਾਨਕ ਸਾਚ ਕਹੇ ਬੇਨੰਤੀ, ਮਨ ਮਾਂਜੇ ਸੱਚ ਹੋਈ। ਕਹਿੰਦੇ ਜੇ ਮੈਂ ਆਖਾਂ ਤਾਂ ਤੋਟ ਨਹੀਂ ਆ ਸਕਦੀ, ਕਿਉਂਕਿ ਜਿਹੜਾ ਭੰਡਾਰ ਜਿਹਦੇ ਕੋਲ ਹੈ, ਉਹ ਮੇਰਾ ਜਿਹੜਾ ਮੂਲ ਹੈ, ਉਹ ਸੱਚ ਦੇ ਗਿਆਨ ਨਾਲ ਭਰਿਆ ਪਿਆ ਹੈ। ਉਹਦੇ ਕੋਲ ਸੱਚ ਦਾ ਹੀ ਗਿਆਨ ਹੈ, ਹੁਕਮ ਨਾਲ ਜੁੜਿਆ ਹੈ, ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਇਸ ਕਰਕੇ ਨਾਨਕ ਜੀ ਕਹਿੰਦੇ ਹਨ ਕਿ ਮੈਂ ਸੱਚ ਬੇਨਤੀ ਕਰਦਾ ਕਿ ਜਿਹੜਾ ਮਨ ਨੂੰ ਮਾਂਜਣਾ ਹੈਗਾ, ਤਾਂ ਹੀ ਮਨ ਨੂੰ ਜੇ ਮਾਂਜਾਂਗੇ ਤਾਂ ਹੀ ਸੱਚ ਦਾ ਹੋ ਸਕਦਾ ਹੈ। ਇਸ ਤੋਂ ਇਲਾਵਾ ਹੋਰ ਕੋਈ ਤਰੀਕਾ ਦੂਸਰਾ ਨਹੀਂ ਹੈ ਜਿਹਦੇ ਨਾਲ ਜਿਹੜਾ ਮਨ ਇਹ ਸ਼ੁੱਧ ਹੋ ਸਕੇ। ਇਸ ਕਰਕੇ ਜੇ ਕਿਸੇ ਨੇ ਮਨ ਨੂੰ ਧੋਣਾ ਹੈ ਤਾਂ ਉਸ ਨੂੰ ਸ਼ਬਦ ਨਾਲ ਹੀ ਧੋਤਾ ਜਾ ਸਕਦਾ ਹੈ। ਭਰੀਐ ਮਤ ਪਾਪਾ ਕੇ ਸੰਗ, ਉਹ ਧੋਪੈ ਨਾਲੇ ਕੇ ਰੰਗ। ਜਿਹੜੀ ਮੱਤ ਪਾਪਾਂ ਨਾਲ ਭਰੀ ਹੁੰਦੀ ਹੈ, ਉਹ ਸੱਚ ਦੇ ਗਿਆਨ ਨਾਲ ਧੋਤੀ ਜਾ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।